ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਬੀਜੇਪੀ ਜਿੰਦਾਬਾਦ,
ਜਿੰਦਾਬਾਦ। ਹਰਮਨਪ੍ਰੀਤ ਸਿੰਘ ਹਰਮਨਪ੍ਰੀਤ ਸਿੰਘ
ਜਿੰਦਾਬਾਦ। ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਹਰਮਨਪ੍ਰੀਤ ਲਾਡੀ ਹਰਮਨਪ੍ਰੀਤ ਲਾਡੀ ਭਾਰਤੀ ਜਨਤਾ ਪਾਰਟੀ ਨਿਸ਼ਾਨ ਸੋਨੇ ਦਾ ਹਾਰ, ਚੋਣ ਨਿਸ਼ਾਨ ਸੋਨੇ ਦਾ ਹਾਰ।
ਜਿੰਦਾਬਾਦ। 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 ਜਿੰਦਾਬਾਦ।
ਮੇਰਾ ਬੱਚਾ ਹਰਮਨਪ੍ਰੀਤ ਸਿੰਘ, ਇਹਨੂੰ ਆਪਣੇ ਵੋਟਾਂ ਪਾ ਕੇ ਕਾਮਯਾਬ ਕਰੋ। ਇਹਦਾ ਚੋਣ ਨਿਸ਼ਾਨ ਹਾਰ।
ਬਸ ਠੀਕ, ਬਹੁਤ ਵਧੀਆ। ਹਰਮਨਪ੍ਰੀਤ ਸਿੰਘ ਜਿੰਦਾਬਾਦ। ਹਰਮਨਪ੍ਰੀਤ ਸਿੰਘ ਜਿੰਦਾਬਾਦ। ਹਰਮਨਪ੍ਰੀਤ ਸਿੰਘ ਜਿੰਦਾਬਾਦ।
ਹਰਮਨ ਹੋ ਗਿਆ। ਇਹ ਸਾਡਾ ਵੀਰ ਹਰਮਨਪ੍ਰੀਤ ਖੜੋਤਾ ਹਾਂ, ਤੇ ਵੋਟ ਪਾਉਣੀ ਜੀ। ਉਧਰ ਵੀ ਹੋ ਆਏ ਅਸੀਂ ਉਧਰੋਂ।
ਡੇਰੇ ਤੋਂ ਵੀ ਹੋਏ
ਹਾਂਜੀ, ਧਿਆਨ ਰੱਖਿਓ।
ਪੂਰੀਆਂ ਵੋਟਾਂ ਮਿਲ ਜਾਣਗੀਆਂ, ਦੱਸਣ ਦੇ ਮੈਂ ਉੱਧਰ ਉਧਰ ਵੀ ਗਿਆ ਸੀ, ਲੱਭੇ ਨਹੀਂ, ਮੈਂ ਪਤਾ ਨਹੀਂ, ਮੈਂ ਗਿਆ ਪਾਪਾ ਜੀ ਨਾਲ ਉਧਰ ਅਸੀਂ ਗਏ ਜਿੱਦਣ।
ਆਸ਼ੀਰਵਾਦ ਦਿਓ ਤੁਸੀਂ। ਕਰ ਦਿਓ ਬੱਲੇ ਬੱਲੇ।
ਠੀਕ ਹੈ, ਔਰ ਆਓ ਚਾਹ ਪਾਣੀ।
ਧੰਨਵਾਦ।
ਬਸ ਬਸ, ਮਿਹਰਬਾਨੀ। ਬਸ ਬਸ।
ਨਹੀਂ, ਚੋਣ ਨਿਸ਼ਾਨ ਸੋਨੇ ਦਾ ਹਾਰ ਜੀ।
ਬੋਲ।
ਇਹ ਵੋਟਾਂ ਪਾ ਕੇ ਕਾਮਯਾਬ
ਕਾਮਯਾਬ ਕਰਨਾ, ਠੀਕ ਹੈ ਜੀ।
ਮੇਰੀ ਵੀ
ਸੋਨੇ ਦਾ ਹਾਰ ਜੇ ਤੇ
ਕਾਮਯਾਬ ਜ਼ਰੂਰ ਕਰਿਓ ਆ ਕੇ। ਚੰਗਾ ਜੀ।
ਇਹ ਬਣ ਗਿਆ, ਤੁਸੀਂ ਬਣ ਗਏ, ਇਹ ਵੀ ਗੱਲ ਹੀ ਹੈ।
ਠੀਕ ਹੈ ਜੀ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਪ੍ਰੀਤ ਸਿੰਘ, ਪ੍ਰਧਾਨ ਬੀਜੇਪੀ ਮੰਡਲ ਕਲਾਨੌਰ, ਮੁਹੱਲਾ ਜੈਲਦਾਰਾ ਤੋਂ ਸਰਪੰਚੀ ਦਾ ਉਮੀਦਵਾਰ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ। ਮੈਂ ਆਪ ਸਭ ਸੰਗਤਾਂ ਨੂੰ, ਵੋਟਰਾਂ ਨੂੰ, ਸਪੋਰਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਜਿਹੜੇ ਮੇਰੇ ਸਾਹਮਣੇ ਤਿੰਨ ਉਮੀਦਵਾਰ ਹੋਰ ਇਲੈਕਸ਼ਨ ਲੜ ਰਹੇ ਨੇ, ਉਹ ਪਹਿਲਾਂ ਵੀ ਮੈਂਬਰ ਪੰਚਾਇਤ ਜਾਂ ਸਰਪੰਚੀਆਂ ਹਟਾ ਚੁੱਕੇ ਨੇ। ਅੱਜ ਕਿਹੜੀ ਉਹਨਾਂ ਨੂੰ ਜ਼ਰੂਰਤ ਪੈ ਗਈ ਵੀ ਉਹਨਾਂ ਨੂੰ ਫੇਰ ਵੋਟਾਂ ਮੰਗਣ ਦੀ ਲੋੜ ਪੈ ਰਹੀ ਹੈ, ਗਲੀ ਗਲੀ ਫੇਰ ਰਹੇ ਨੇ? ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਅੱਜ ਤੁਹਾਡੇ ਕੋਲ ਪਹਿਲੀ ਵਾਰੀ ਵੋਟ ਮੰਗਣ ਆਇਆ ਹਾਂ। ਜੇ ਮੇਰੇ ਵਿੱਚ ਕੋਈ ਕਾਬਲੀਅਤ ਹੋਏਗੀ ਤੇ ਅਗਲੇ ਪੰਜ ਸਾਲਾਂ ਬਾਅਦ ਮੈਂ ਗਲੀਆਂ ਵਿੱਚ ਆਵਾਂਗਾ, ਨਹੀਂ ਤੇ ਮੈਂ ਕਿਸੇ ਕੋਲ ਵੋਟ ਮੰਗਣ ਨਹੀਂ ਆਵਾਂਗਾ। ਸੰਗਤ ਆਪ ਮੇਰੇ ਘਰ ਆ ਕੇ ਵੋਟ ਪਾਏਗੀ। ਮੈਂ ਇੰਨਾ ਕੁ ਕੰਮ ਕਰ ਦਿਆਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।